ਦੇਖੋ, ਨਤੀਜੇ ਜਿਹੜੇ ਆਏ ਨੇ, ਜਿਹੜੇ ਕੈਂਡੀਡੇਟ ਜਿੱਤੇ ਨੇ, ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਨੂੰ ਜਿਹੜੀ ਜਿੱਤ ਪ੍ਰਾਪਤ ਹੋਈ ਹੈ। ਉਮੀਦ ਕਰਦਾ ਕਿ ਪਬਲਿਕ ਦੇ ਜਿਹੜੇ ਕੰਮ ਨੇ, ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਬਣਦੀ, ਉਹ ਉਹਨਾਂ ਨੂੰ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਉਣਗੇ। ਔਰ ਜਿਹੜੇ ਨਤੀਜੇ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਇਸ ਟਾਈਮ ਇਸ ਵਾਰੀ ਆਏ ਨੇ, ਖਾਸ ਕਰਕੇ ਸਾਡੀ ਕਾਂਗਰਸ ਪਾਰਟੀ ਵਾਸਤੇ ਬਹੁਤ ਸਾਨੂੰ ਨਿਰਾਸ਼ਾ ਹੋਈ ਹੈ। ਨਿਰਾਸ਼ਾ ਇਸ ਕਰਕੇ ਹੋਈ ਹੈ ਕਿਉਂਕਿ ਪਹਿਲਾਂ ਹੀ ਗੱਲ ਤਾਂ ਸਾਡੇ ਕੋਲ ਮੁੱਦੇ ਬਹੁਤ ਸੀਗੇ ਸਰਕਾਰ ਦੇ ਖਿਲਾਫ ਲੋਕਾਂ ਤੱਕ ਜਿਹੜੇ ਅਸੀਂ ਲੈ ਕੇ ਜਾਣੇ ਸੀ ਇਸ਼ੂ। ਮੈਨੂੰ ਲੱਗਦਾ, ਜੋ ਨਿੱਜੀ ਤੌਰ ਤੇ ਮੈਨੂੰ ਲੱਗਦਾ ਵੀ ਉਹ ਮੁੱਦੇ ਜਿਹੜੇ ਆ, ਉਹ ਸਹੀ ਤਰੀਕੇ ਦੇ ਨਾਲ ਸਾਡੀ ਜਿਹੜੀ ਹੈ ਵਿਧਾਨ ਸਭਾ ਹਲਕਾ ਫਾਜ਼ਿਲਕਾ ਦੀ ਲੀਡਰਸ਼ਿਪ ਹੈ, ਉਹ ਉਹ ਚੱਕ ਨਹੀਂ ਪਾਈ ਮੁੱਦੇ, ਜਿਹਦੇ ਕਰਕੇ ਉਹ ਲੋਕਾਂ ਕੋਲ ਮੁੱਦੇ ਨਹੀਂ ਪਹੁੰਚੇ। ਤਾਂ ਜਿਹੜੀ ਇਹ ਲੋਕ ਜਿਹੜੇ ਆ ਆਮ ਆਦਮੀ ਪਾਰਟੀ ਵਿੱਚ ਵੋਟ ਪਾਉਣ ਦੇ ਵਿੱਚ ਉਹ ਕਾਮਯਾਬ ਸਫਲ ਹੋਈ ਆਮ ਆਦਮੀ ਪਾਰਟੀ ਦੀ। ਮੈਂ ਜੋ ਰਾਜਾ ਵੜਿੰਗ ਜੀ ਨੇ ਬਿਆਨ ਦਿੱਤਾ, ਉਹਨਾਂ ਪੰਜਾਬ ਲੈਵਲ ਦਿੱਤਾ। ਮੈਂ ਇਕੱਲੀ ਵਿਧਾਨ ਸਭਾ ਹਲਕਾ ਫਾਜ਼ਿਲਕਾ ਦੀ ਗੱਲ ਕਰਦਾ, ਕਿਉਂਕਿ ਜਿਹੜੀ ਫਾਜ਼ਿਲਕਾ ਦੀ ਸਾਡੀ ਲੀਡਰਸ਼ਿਪ ਹੈ, ਸਭ ਤੋਂ ਪਹਿਲਾ ਪੁਆਇੰਟ ਤਾਂ ਇਹ ਵੀ ਜਿਹੜੀਆਂ ਟਿਕਟਾਂ, ਜ਼ਿਲ੍ਹਾ ਪਰਿਸ਼ਦ ਦੀਆਂ ਟਿਕਟਾਂ ਦਿੱਤੀਆਂ ਗਈਆਂ ਨੇ। ਦੇਖੋ, ਇਹ ਤਾਂ ਮੇਰੇ ਹਿਸਾਬ ਨਾਲ ਤਾਂ ਤੁਹਾਨੂੰ ਇਹ ਕੁਐਸਚਨ ਜਿਹੜਾ ਨਾ ਜੀ ਉਹਨਾਂ ਲੀਡਰਾਂ ਨੂੰ ਕਰਨਾ ਚਾਹੀਦਾ। ਤਾਂ ਸਾਨੂੰ ਟਿਕਟਾਂ ਕਿਉਂ ਨਹੀਂ ਦਿੱਤੀਆਂ ਗਈਆਂ, ਇਹ ਇਹਦਾ ਜਵਾਬ ਤਾਂ ਜ਼ਿਲ੍ਹਾ ਪ੍ਰਧਾਨ ਜਾਂ ਜਿਹੜੇ ਹਲਕਾ ਇੰਚਾਰਜ ਨੇ ਇੱਥੇ ਦਵਿੰਦਰ ਘੁਬਾਇਆ ਜੀ, ਉਹ ਵੀ ਬਿਹਤਰ ਦੇ ਸਕਦੇ ਨੇ ਵੀ ਟਿਕਟਾਂ ਇਹਨਾਂ ਦੀਆਂ, ਦੋਨਾਂ ਕੈਂਡੀਡੇਟਾਂ ਦੀਆਂ ਟਿਕਟਾਂ ਕਿਉਂ ਕੱਟੀਆਂ ਗਈਆਂ। ਦੇਖੋ, ਲੋਕਲ ਲੀਡਰਸ਼ਿਪ ਦੇ ਵਿੱਚ ਤਾਂ ਸਾਡੇ ਜਿਹੜੇ ਹਲਕਾ ਇੰਚਾਰਜ ਨੇ ਦਵਿੰਦਰ ਸਿੰਘ ਘੁਬਾਇਆ, ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ ਇੱਥੋਂ ਇਲੈਕਸ਼ਨ ਲੜ ਚੁੱਕੇ ਨੇ ਕਾਂਗਰਸ ਪਾਰਟੀ ਦੀ ਟਿਕਟ ਤੋਂ ਦੇਖੋ, ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ, ਦੇਖੋ ਜਿੱਥੋਂ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ ਵਿਨਿੰਗ ਸੀਟਾਂ ਸੀਗੀਆਂ, ਇਹ ਇਹ ਮੈਂ ਨਹੀਂ ਕਹਿੰਦਾ, ਇਹ ਤੁਸੀਂ ਆਮ ਜਿਹੜੇ ਫੀਲਡ ਦੇ ਵਿੱਚ ਚਲੇ ਜਾਓ, ਲੋਕਾਂ ਕੋਲੋਂ ਇਹ ਸਵਾਲ ਪੁੱਛੋ ਵੀ ਜਿਹੜਾ ਇੱਕ ਲਾ ਮੰਡੀ ਲਾਧੂਕਾ ਜ਼ੋਨ ਹੈ, ਪੁਰਾਣਾ ਜ਼ੋਨ ਜਿਵੇਂ ਰਾਣਾ ਸੀਗਾ ਜਾਂ ਪੁਰਾਣਾ ਜ਼ੋਨ ਜਿਹੜਾ ਹੈਗਾ ਸੀਗਾ ਆਪਣੇ ਬੇਗਾਂ ਵਾਲੀ, ਜਿਹੜਾ ਹੁਣ ਨਵਾਂ ਜ਼ੋਨ ਬਣਿਆ ਖੂਹੀ ਖੇੜੇ ਤੋਂ, ਤੁਸੀਂ ਉਹਨਾਂ ਲੋਕਾਂ ਤੋਂ ਜਾ ਕੇ ਪੁੱਛੋ ਵੀ ਜਿਹੜੇ ਜੇਕਰ ਇੱਥੇ ਡਾਕਟਰ ਮਹਿੰਦਰ ਕੁਮਾਰ ਰਿਣਵਾ ਦਾ ਪਰਿਵਾਰ ਨੂੰ ਟਿਕਟ ਮਿਲਦੀ ਤੇ ਜਾਂ ਇੱਥੇ ਮੰਡੀ ਲਾਧੂਕਾ ਜ਼ੋਨ ਤੋਂ ਕੌਸ਼ਲ ਬੂਕ ਨੂੰ ਟਿਕਟ ਮਿਲਦੀ ਤਾਂ ਕਿਵੇਂ ਕੀ ਇਹ ਕਾਮਯਾਬ ਹੋ ਪਾਉਂਦੇ?
ਜੀ, ਜੀ, ਉਹਨਾਂ ਦੀ ਹਾਂਜੀ।
ਬਿਲਕੁਲ, ਮੈਂ ਦਾਅਵੇਦਾਰੀ ਕੀਤੀ ਸੀਗੀ। ਮੈਂ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ, ਉਹਨਾਂ ਨੂੰ ਮੈਂ ਇੱਕ ਲੈਟਰ ਲਿਖ ਕੇ ਆਦੀ ਚਿੱਠੀ ਮੈਂ ਮੰਗ ਕੀਤੀ ਸੀ ਵੀ ਮੈਂ ਮੌਜੂਦਾ ਜ਼ਿਲ੍ਹਾ ਪਰਿਸ਼ਦ ਮੈਂਬਰ ਹਾਂ, ਸਾਬਕਾ ਜ਼ਿਲ੍ਹਾ ਪ੍ਰਧਾਨ ਵੀ ਹਾਂ, ਤਾਂ ਜਿਹੜੀ ਹੈ ਟਿਕਟ ਮੇਰੀ, ਮੈਨੂੰ ਇਹ ਲੱਗਦਾ ਵੀ ਮੇਰੀ ਲੋਕਲ ਲੀਡਰਸ਼ਿਪ ਮੇਰੀ ਇਹ ਟਿਕਟ ਕੱਟ ਰਹੀ ਹੈ, ਤਾਂ ਮੈਨੂੰ ਟਿਕਟ ਦਿੱਤੀ ਜਾਵੇ। ਮੈਂ ਕੈਪਟਨ ਸੰਦੀਪ ਸੰਧੂ, ਸਾਡੇ ਜਿਹੜੇ ਪੰਜਾਬ ਦੇ ਜਨਰਲ ਸਕੱਤਰ ਨੇ, ਸੰਗਠਨ ਦੇ ਜਨਰਲ ਸਕੱਤਰ ਨੇ, ਮੈਂ ਉਹਨਾਂ ਨਾਲ ਮੇਰੀ ਫੋਨ ਤੇ ਵੀ ਗੱਲ ਹੋਈ। ਮੇਰੀ ਜ਼ਿਲ੍ਹਾ ਪ੍ਰਧਾਨ ਜਿਹੜੇ ਸਾਡੇ ਨਵੇਂ ਜ਼ਿਲ੍ਹਾ ਪ੍ਰਧਾਨ ਬਣੇ ਨੇ ਹਰਪ੍ਰੀਤ ਸਿੱਧੂ ਜੀ, ਉਹਨਾਂ ਨਾਲ ਵੀ ਗੱਲ ਮੇਰੀ ਤਿੰਨ ਚਾਰ ਪੰਜ ਵਾਰੀ ਹੋਈ। ਸਾਡੇ ਇੱਕ ਜਿਹੜੇ ਅਬਜ਼ਰਵਰ ਲੱਗੇ ਸੀ ਫਾਜ਼ਿਲਕਾ ਜ਼ਿਲ੍ਹੇ ਦੇ ਭਿੰਦਰ ਸ਼ਰਮਾ ਜੀ, ਮੇਰੀ ਉਹਨਾਂ ਨਾਲ ਵੀ ਗੱਲ ਹੋਈ। ਉਹਨਾਂ ਨੂੰ ਮੈਂ ਆਦੀ ਜਿਹੜੀ ਲੈਟਰ ਸੀਗੀ, ਜਿਹੜੀ ਮੈਂ ਆਦੀ ਟਿਕਟ ਦੀ ਮੰਗ ਕੀਤੀ, ਉਹਨਾਂ ਨੂੰ ਮੈਂ WhatsApp ਵੀ ਕੀਤੀ, ਕੈਪਟਨ ਸੰਦੀਪ ਸੰਧੂ ਨੂੰ ਵੀ ਕੀਤੀ, ਪਰ ਉਹਦੇ ਤੇ ਮੇਰਾ ਨਾਮ ਉਚਾਰਿਆ ਨਹੀਂ ਗਿਆ। ਮੈਂ ਜੋ ਹੁਣ ਰਿਜ਼ਲਟ ਆਏ ਨੇ, ਇਹਦਾ ਤੋਂ ਤਾਂ ਇਹੀ ਲੱਗਦਾ ਜਾਂ ਜੋ ਲੋਕ ਮੈਨੂੰ ਕਹਿੰਦੇ ਸੀਗੇ, ਜਾਂ ਹੁਣ ਜੋ ਬਾਜ਼ਾਰ ਦੇ ਵਿੱਚ ਇਹ ਗੱਲਾਂ ਆ ਰਹੀਆਂ ਨੇ ਵੀ ਅਗਰ ਇਹਨਾਂ ਦੋਨਾਂ ਜ਼ੋਨਾਂ ਤੋਂ ਜਾਂ ਮੰਡੀ ਲਾਧੂਕਾ ਜ਼ੋਨ ਤੋਂ ਕੌਸ਼ਲ ਬੂਕ ਨੂੰ ਟਿਕਟ ਦਿੱਤੀ ਜਾਂਦੀ ਤਾਂ ਹੋ ਸਕਦਾ ਵੀ ਰਿਜ਼ਲਟ ਬਹੁਤ ਵਧੀਆ ਆਉਣਾ ਸੀਗਾ। ਦੇਖੋ ਮਦਨ ਜੀ, ਮੈਂ ਉਹਨਾਂ ਦੀ ਗੱਲ ਨਾਲ ਸਹਿਮਤ ਨਹੀਂ ਆ, ਕਿਉਂਕਿ ਹਲ ਜਦੋਂ ਇਲੈਕਸ਼ਨ ਹੋਏ ਨੇ, ਦਰਖਾਸਤਾਂ ਅਪਲਾਈ ਕੀਤੀਆਂ ਨੇ ਕੈਂਡੀਡੇਟਾਂ, ਦੇਖੋ ਕਿਤੇ ਵੀ ਕਿਸੇ ਦੀ ਦਰਖਾਸਤ ਰਿਜੈਕਟ ਨਹੀਂ ਕੀਤੀ ਗਈ ਔਰ ਨਾ ਹੀ ਮੈਨੂੰ ਲੱਗਿਆ ਵੀ ਮੈਂ ਵੀ ਫੀਲਡ ਦੇ ਵਿੱਚ ਰਿਹਾ, ਨਾ ਹੀ ਮੈਨੂੰ ਲੱਗਦਾ ਕਿਤੇ ਬੂਥ ਕੈਪਚਰਿੰਗ ਕੀਤੀ ਗਈ ਹੈ।
ਜੀ। ਜੀ।
ਵੋਟਾਂ ਜਿਹੜੀਆਂ ਫੇਰ ਪਈਆਂ ਨੇ, ਉਹੀ ਵੋਟਾਂ ਦਾ ਰਿਜ਼ਲਟ ਹੈ। ਤਾਂ ਆਪਣੀ ਇੱਕ ਮੈਨੂੰ ਐ ਲੱਗਦਾ ਵੀ ਕਿਤੇ ਦਵਿੰਦਰ ਘੁਬਾਇਆ ਜਿਹੜਾ ਮਤਲਬ ਕਿ ਟਿਕਟਾਂ ਦੀ ਗਲਤ ਵੰਡ ਕਰਕੇ ਉਹ ਆਪਦੀ ਹਾਰ ਨੂੰ ਛੁਪਾਉਣ ਕਰਕੇ ਇਹ ਬਿਆਨ ਦੇ ਰਿਹਾ। ਮੁੱਦੇ ਬਹੁਤ ਸੀਗੇ ਮਦਨ ਜੀ, ਮੁੱਦੇ ਤਾਂ ਦੇਖੋ ਤੁਸੀਂ ਲੋਕਲ ਐਮਐਲਏ ਹੈ ਨਰਿੰਦਰਪਾਲ ਸਵਨਾ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਚਾਰ ਸਾਲਾਂ ਦੀ ਇੱਕ ਵੀ ਕਾਰਗੁਜ਼ਾਰੀ ਜਿਹੜੀ ਫਾਜ਼ਿਲਕਾ ਵਿਧਾਨ ਸਭਾ ਹਲਕੇ ਵਾਸਤੇ ਕੋਈ ਵੀ ਸ਼ੋਅ ਦੱਸ ਦੇਣ, ਜਦੋਂ ਕਿ ਕਰਪਸ਼ਨ ਦੇ ਵਿੱਚ ਇਹਨਾਂ ਦੀ ਜਿਹੜੀ ਕਰਪਸ਼ਨ ਦੇ ਵਿੱਚ ਸੀਗੇ ਬਹੁਤ ਵੱਡੇ ਪੱਧਰ ਤੇ ਲਿਪਤ ਸੀਗੇ।
ਮਸਲਨ ਸਰ?
ਸੋ ਗੱਲਾਂ ਸਾਡੇ ਕੋਲ ਬਹੁਤ ਸੀਗੀਆਂ, ਮਟੀਰੀਅਲ ਬਹੁਤ ਸੀਗਾ ਲੋਕਾਂ ਦੇ ਵਿੱਚ ਲਿਜਾਣ ਵਾਸਤੇ, ਪਰ ਉਹ ਕਿਤੇ ਨਾ ਕਿਤੇ ਸਾਡੀ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਸਾਬਕਾ ਵਿਧਾਇਕ ਸਾਹਿਬ ਨੇ ਉਹ ਲੋਕਾਂ ਦੇ ਵਿੱਚ ਇਹਨਾਂ ਦੀਆਂ ਉਹ ਉਜਾਗਰ ਨਹੀਂ ਕਰ ਸਕੇ।
ਪੂਰੀ ਤਰ੍ਹਾਂ ਫੇਲ ਰਹੇ।
ਦੇਖੋ ਸੰਦੀਪ ਜੀ, ਜਿੱਥੋਂ ਤੱਕ ਜਿਵੇਂ ਤੁਸੀਂ ਡਾਕਟਰ ਰਿਣਵਾ ਨੂੰ ਜਿਸ ਨਜ਼ਰੀਏ ਨਾਲ ਤੁਸੀਂ ਉਹਨਾਂ ਦੀ ਭਾਂਫ ਰਹੇ ਹੋ ਨਾ, ਉਸੇ ਨਜ਼ਰੀਏ ਨਾਲ ਮੈਨੂੰ ਇਹਨਾਂ ਦੇ ਘੁਬਾਇਆ ਪਰਿਵਾਰ ਦੇ ਕਿਸੇ ਖਾਸ ਬੰਦੇ ਨੇ ਗੱਲ ਕੀਤੀ ਵੀ ਕੌਸ਼ਲ ਜੀ, ਅਗਰ ਤੁਹਾਨੂੰ ਜ਼ਿਲ੍ਹਾ ਪਰਿਸ਼ਦ ਦੀ ਟਿਕਟ ਦਿੱਤੀ ਜਾਂਦੀ ਹੈ ਮੰਡੀ ਲਾਧੂਕਾ ਜ਼ੋਨ ਤੋਂ ਤੇ ਤੁਸੀਂ ਜਿੱਤ ਜਾਂਦੇ ਹੋ, ਤਾਂ ਤੁਹਾਡੇ ਨਾਲ ਵੀ ਉਹੀ ਤੁਹਾਡੇ ਨਾਲ ਉਹਨਾਂ ਦਾ ਆਂਕਲਨ ਹੈਗਾ ਵੀ ਕਿਧਰੇ ਕੱਲ੍ਹ ਨੂੰ ਵਿਧਾਨ ਸਭਾ ਹਲਕਾ ਫਾਜ਼ਿਲਕਾ ਤੋਂ ਟਿਕਟ ਦੀ ਜਿਹੜੀ ਦਾਅਵੇਦਾਰੀ ਕੌਸ਼ਲ ਬੂਕ ਨਾ ਪੇਸ਼ ਕਰੇ, ਇਸ ਕਰਕੇ ਮੇਰੀ ਜਿਹੜੀ ਟਿਕਟ ਕੱਟੀ।
ਕੀ ਮੰਨਦੇ ਹੋ?
ਦੇਖੋ ਕਰਾਂਗੇ ਉਹ ਤਾਂ ਚਲੋ ਭਵਿੱਖ ਦੀ ਗੱਲ ਹੈ, ਪਾਰਟੀ ਜੋ ਫੈਸਲਾ ਕਰੇਗੀ, ਜੋ ਪਾਰਟੀ ਜਿਹਨੂੰ ਟਿਕਟ ਦੇ ਕੇ ਭੇਜੇਗੀ, ਕਲੇਮ ਤਾਂ ਕਰਾਂਗੇ ਟਿਕਟ ਦਾ, ਮੰਗ ਕਰਾਂਗੇ ਪਾਰਟੀ ਤੋਂ ਟਿਕਟ ਦੀ, ਪਰ ਜਿਹਨੂੰ ਪਾਰਟੀ ਟਿਕਟ ਦੇ ਕੇ ਭੇਜੇਗੀ ਇਸ ਤਾਂ ਉਹਦੇ ਨਾਲ ਖੜਾਂਗੇ।
ਬਿਲਕੁਲ ਜੀ।
ਦੇਖੋ ਇਹ ਤਾਂ ਜਵਾਬ ਤਾਂ ਦਵਿੰਦਰ ਘੁਬਾਇਆ ਜਾਂ ਮੈਂਬਰ ਆਫ ਪਾਰਲੀਮੈਂਟ ਸਰਸਦ ਸ਼ੇਰ ਸਿੰਘ ਘੁਬਾਇਆ ਦੇ ਸਕਦੇ ਨੇ, ਪਰ ਮੈਂ ਇੱਕ ਗੱਲ ਇੱਥੇ ਤੁਹਾਨੂੰ ਕਲੀਅਰ ਕਰ ਦੇਣਾ ਚਾਹਾਂ, ਵਿਧਾਨ ਸਭਾ ਹਲਕਾ ਫਾਜ਼ਿਲਕਾ ਦੇ ਜੋ ਪਾਰਲੀਮੈਂਟ ਇਲੈਕਸ਼ਨ ਦੋ ਹਜ਼ਾਰ ਚੌਵੀ ਵਿੱਚ ਇੱਕ ਦਿਨ ਦਾ ਜਿਹੜਾ ਟੂਰ ਸੀਗਾ ਵਿਧਾਨ ਸਭਾ ਦੇ ਵਿੱਚ ਦਵਿੰਦਰ ਘੁਬਾਇਆ ਆ ਇਸ ਏਰੀਏ ਦੇ ਵਿੱਚ, ਤੋਂ ਇੱਕ ਦਿਨ ਦਾ ਹੀ ਟੂਰ ਜਿਹੜਾ ਸੀਗਾ ਸਰਦਾਰ ਸ਼ੇਰ ਸਿੰਘ ਘੁਬਾਇਆ ਦਾ ਸੀਗਾ। ਉਹ ਪੰਦਰਾਂ ਦਿਨ ਦਾ ਟੂਰ ਜਿਹੜਾ ਸੀਗਾ, ਜਿਹੜਾ ਕੰਪੇਨਿੰਗ ਸੀਗੀ, ਉਹ ਸਾਡੀ ਟੀਮ ਨੇ, ਮੇਰੀ ਟੀਮ ਨੇ, ਅਸੀਂ ਦਿਨ ਰਾਤ ਕਰਕੇ ਇੱਥੇ ਮਿਹਨਤ ਕਰਕੇ ਕੱਢੀ। ਦੇਖੋ ਅੱਠ ਹਲਕੇ, ਸਾਡੀ ਸੱਤ ਹਲਕਿਆਂ 'ਚ ਹਾਰ ਹੋਈ ਹੈ। ਇੱਕ ਫਾਜ਼ਿਲਕਾ ਇੱਕ ਉਹ ਇਹੋ ਜਿਹਾ ਹਲਕਾ ਸੀਗਾ ਜਿੱਥੇ ਲਗਭਗ ਸਾਡੀ ਦਸ ਹਜ਼ਾਰ ਦੀ ਲੀਡ ਹੋਈ। ਦਸ ਹਜ਼ਾਰ ਲੀਡ ਦੇ ਨਾਲ ਅਸੀਂ ਤੇ ਇੱਕ ਜਲਾਲਾਬਾਦ ਤੋਂ ਜਿਹੜਾ ਉਹਨਾਂ ਦਾ ਗ੍ਰਹਿ ਹਲਕਾ ਹੈ ਉੱਥੇ ਇੱਕ ਹਜ਼ਾਰ ਦੀ ਲੀਡ ਹੋਈ ਹੈ। ਤਾਂ ਉਹ ਸਾਡੀ ਮਿਹਨਤ, ਸਾਡੀ ਟੀਮ ਦੀ, ਕਾਂਗਰਸ ਪਾਰਟੀ ਸਮੁੱਚੀ ਟੀਮ ਨੇ ਦਿਨ ਰਾਤ ਕੰਮ ਕੀਤਾ। ਜਿੰਨੇ ਸਾਡੇ ਐਮਸੀ ਸੀਗੇ, ਜਿੰਨੇ ਸਾਡੇ ਬਲਾਕ ਸੰਮਤੀ ਦੇ ਜਾਂ ਹੋਰ ਜਿਹੜੇ ਅਹੁਦੇਦਾਰ ਸੀਗੇ, ਉਹਨਾਂ ਦੀ ਮਿਹਨਤ ਸਦਕਾ ਹੀ ਜਿਹੜੀ ਹੈ ਫਾਜ਼ਿਲਕਾ ਤੋਂ ਐਡੀ ਵੱਡੀ ਲੀਡ ਜਿੱਤ ਹੋਈ, ਤਾਂ ਹੀ ਚਾਲੀ ਸਾਲਾਂ ਦਾ ਜਾਂ ਪੈਂਤੀ ਸਾਲਾਂ ਦਾ ਰਿਕਾਰਡ ਪਾਰਲੀਮੈਂਟ ਜਿੱਤ ਕੇ ਤਾਂ ਹੀ ਹੋਇਆ। ਦੇਖੋ ਜੀ, ਮੈਂ ਤੇ ਚਾਹੁੰਦਾ ਵੀ ਜੋ ਗਲਤੀਆਂ ਸਾਡੇ ਕੋਲ ਹੁਣ ਹੋਈਆਂ ਨੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨਾਂ ਦੇ ਵਿੱਚ, ਕਿਉਂਕਿ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਅਗਰ ਅਸੀਂ ਮਜ਼ਬੂਤ ਕੈਂਡੀਡੇਟ ਉਤਾਰ ਦਿੱਤੇ ਜਾਂਦੇ ਤਾਂ ਸਾਡੀਆਂ ਕਿਤੇ ਨਾ ਕਿਤੇ ਚਾਰ ਪੰਜ ਬਲਾਕ ਸੰਮਤੀਆਂ ਇੱਕ ਜ਼ੋਨ ਤੋਂ, ਚਾਰ ਪੰਜ ਬਲਾਕ ਸੰਮਤੀਆਂ ਦੂਜੇ ਜ਼ੋਨ ਤੋਂ ਵੀ ਜਿੱਤ ਜਾਂਦੇ। ਅੱਜ ਘੱਟੋ ਘੱਟ ਅਸੀਂ ਦਸ ਬਲਾਕ ਸੰਮਤੀਆਂ ਫਾਜ਼ਿਲਕਾ ਦੇ ਵਿੱਚ ਜਿੱਤਣ ਵਿੱਚ ਕਾਮਯਾਬ ਹੋ ਜਾਂਦੇ। ਤਾਂ ਦੇਖੋ, ਮੈਂ ਐਗਜ਼ਾਮਪਲ ਦਿੰਦਾ, ਦੇਖੋ, ਗੁਰੂ ਹਰਸਹਾਏ ਤੋਂ ਨੌ ਬਲਾਕ ਸੰਮਤੀਆਂ ਕਾਂਗਰਸ ਪਾਰਟੀ ਜਿੱਤ ਗਈ, ਦੋ ਜ਼ਿਲ੍ਹਾ ਪਰਿਸ਼ਦ ਜਿੱਤ ਗਈਆਂ। ਹਾਲਾਂਕਿ ਉੱਥੇ ਕੋਈ ਹਲਕਾ ਇੰਚਾਰਜ ਵੀ ਜਿਹੜਾ ਸਾਡਾ ਕਾਂਗਰਸ ਪਾਰਟੀ ਦੇ ਵਿਜੇ ਕਾਲੜਾ ਸੀ, ਦੋ ਹਜ਼ਾਰ ਬਾਈ ਚ ਇਲੈਕਸ਼ਨ ਲੜ ਕੇ ਚਲੇ ਗਏ, ਉਹ ਉਸ ਤੋਂ ਬਾਅਦ ਉੱਥੇ ਆਏ ਨਹੀਂ। ਆਵਲਾ ਜੀ ਨੇ ਕੰਮ ਕਮਾਂਡ ਸੰਭਾਲੀ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਗੁਰੂ ਸਾਹਿਬ ਦੇ ਵਿੱਚ ਨੌ ਬਲਾਕ ਸੰਮਤੀਆਂ ਔਰ ਦੋ ਜ਼ਿਲ੍ਹਾ ਪਰਿਸ਼ਦ ਚੋਣਾਂ ਜਿੱਤਣਾ ਸਾਡੇ ਵਾਸਤੇ ਬਹੁਤ ਵੱਡੀ ਤੇ ਮਾਣ ਵਾਲੀ ਗੱਲ ਹੈ। ਅਗਰ ਉਹ ਵੀ ਇੱਥੇ ਮਤਲਬ ਕਿ ਮਜ਼ਬੂਤ ਕੈਂਡੀਡੇਟ ਫਾਜ਼ਿਲਕਾ ਜ਼ਿਲ੍ਹਾ ਪਰਿਸ਼ਦ ਵਿੱਚ ਜਿੱਤੇ ਜਾਂਦੇ, ਅਸੀਂ ਬਲਾਕ ਸੰਮਤੀਆਂ ਵੀ ਜਿੱਤਣੀਆਂ ਸੀਗੀਆਂ ਤੇ ਨਾਲ ਦੋ ਜ਼ਿਲ੍ਹਾ ਪਰਿਸ਼ਦ ਵੀ ਜਿੱਤਣੀਆਂ ਸੀਗੀਆਂ। ਬਿਲਕੁਲ ਗਲਤ ਵੰਡ ਹੈ ਜੀ ਇੱਥੇ ਗਲਤ। ਜੇ ਟਿਕਟਾਂ ਸਹੀ ਤਰੀਕੇ ਦੇ ਨਾਲ ਸਹੀ ਕੈਂਡੀਡੇਟਾਂ ਨੂੰ ਦਿੱਤੀਆਂ ਜਾਂਦੀਆਂ ਤਾਂ ਜਿਹੜੀ ਸਾਡੀ ਕਰਨੀ ਖੇੜਾ ਜ਼ੋਨ ਦੀ ਜ਼ਿਲ੍ਹਾ ਪਰਿਸ਼ਦ ਸੀਗੀ, ਜੇ ਦੋ ਉੱਥੇ ਹਵਾ ਬਣਦੀ ਖੂਹੀ ਖੇੜਾ ਤੇ ਲਾਧੂਕਾ ਮੰਡੀ ਦੇ, ਤੇ ਤੀਜੀ ਅਸੀਂ ਕਰਨੀ ਖੇੜੇ ਵਾਲੀ ਵੀ ਜਿੱਤ ਲੈਣੀ ਸੀਗੀ, ਇਹਦੇ ਕੋਈ ਸ਼ੱਕ ਨਹੀਂ ਸੀਗਾ, ਉਹਦੀ ਹਵਾ ਹਵਾ ਬਣ ਜਾਣੀ ਸੀਗੀ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਤੁਸੀਂ ਅੱਜ ਗੱਲਬਾਤ ਮੇਰੇ ਨਾਲ ਕਰ ਰਹੇ ਹੋ, ਮੈਂ ਤਾਂ ਇਹਦੇ ਮਾਧਿਅਮ ਰਾਹੀਂ ਬਾਕੀ ਹਾਈ ਕਮਾਂਡ, ਜ਼ਿਲ੍ਹਾ ਪ੍ਰਧਾਨ ਸਾਡੇ ਬੈਠੇ, ਉਹਨਾਂ ਨੂੰ ਆਲਰੇਡੀ ਪਤਾ ਸਾਰੀ ਗੱਲ ਦਾ। ਤਾਂ ਮੈਂ ਉਮੀਦ ਕਰਦਾ ਵੀ ਸਾਡੇ ਹਰਪ੍ਰੀਤ ਸਿੱਧੂ ਜੀ ਜਿਹੜੇ ਹੈਗੇ ਆ, ਉਹ ਸਾਰੀ ਇਹਦੀ ਰਿਪੋਰਟ ਬਣਾ ਕੇ ਸਾਡੇ ਪੰਜਾਬ ਪ੍ਰਧਾਨ ਨੂੰ ਜ਼ਰੂਰ ਪੇਸ਼ ਕਰਨਗੇ ਵੀ ਸਾਡੇ ਕੋਲ ਕਿੱਥੇ ਗਲਤੀਆਂ ਹੋਈਆਂ ਨੇ, ਕਿਉਂ ਅਸੀਂ ਜਿਹੜੀਆਂ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਹਾਰੇ। ਕਿਉਂਕਿ ਜੇ ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਜਿੱਤਦੇ ਤੇ ਸਾਡਾ ਦੋ ਹਜ਼ਾਰ ਸਤਾਈ ਦੇ ਵਿੱਚ ਸਾਡਾ ਇੱਥੋਂ ਸਾਡਾ ਬੇਸ ਬਣਨਾ ਸੀਗਾ, ਚਾਹੇ ਕੈਂਡੀਡੇਟ ਕੋਈ ਵੀ ਆਉਂਦਾ ਸੀ, ਸਾਡਾ ਬੇਸ ਬਣਨਾ ਸੀ, ਅਸੀਂ ਸੌ ਪਰਸੈਂਟ ਜ਼ਿਲ੍ਹੇ ਦੇ ਵਿੱਚੋਂ ਚਾਰੋਂ ਸੀਟਾਂ ਅਸੀਂ ਜਿੱਤਣ ਦੇ ਵਿੱਚ ਕਾਮਯਾਬ ਹੋਣਾ ਸੀਗਾ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।